ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਾਵਨ ਮੁਬਾਰਕ ਬਚਨਾਂ ਦੇ ਅੰਦਰ ਰਹਿਮਤ ਕਰਦੇ ਨੇ, ਏਕ ਭਗਤ ਭਗਵਾਨ। ਇੱਕ ਦੀ ਗੱਲ ਕੀਤੀ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਜਿਹਨੂੰ ਸਤਿਗੁਰੂ ਜੀ ਆਖਦੇ ਨੇ ਤੁਝ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਇੱਕ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਨੇ ਏਕ ਭਗਤ ਭਗਵਾਨ, ਇੱਕ ਪਰਮਾਤਮਾ ਦੀ ਭਗਤੀ, ਜਹ ਪ੍ਰਾਣੀ ਕੇ ਨਾਹੇ ਮਨ, ਜਿਸ ਮਨੁੱਖ ਦੇ ਮਨ ਅੰਦਰ ਵਾਹਿਗੁਰੂ ਦੀ ਸਿਫਤ ਸਲਾਹ ਨਹੀਂ। ਸਤਿਗੁਰੂ ਦੀ ਬਾਣੀ ਨੇ ਫੈਸਲਾ ਕੀਤਾ ਗਿਆ ਕਿ ਉਹ ਮਨੁੱਖ ਜਾਮੇ ਦੇ ਵਿੱਚ ਨਹੀਂ ਆਏ, ਜੇਕਰ ਇੱਕ ਪਰਮੇਸ਼ਰ ਦੀ ਪ੍ਰੇਮਾ ਭਗਤੀ ਉਹਨਾਂ ਦੇ ਹਿਰਦੇ ਦੇ ਵਿੱਚ ਨਹੀਂ ਵਸੀ, ਜਿਸ ਕਰਕੇ ਸਾਨੂੰ ਇਹ ਮਨੁੱਖਾ ਜਾਮਾ ਪ੍ਰਾਪਤ ਹੋਇਆ ਗਿਆ। ਜਹ ਪ੍ਰਾਣੀ ਕੇ ਨਾਹੇ ਮਨ ਨਾਨਕ, ਹੇ ਨਾਨਕ ਜੀ ਆਖੋ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਹ ਤਨ, ਕਿ ਜਿਵੇਂ ਇੱਕ ਸੂਰ ਦਾ ਕੁੱਤੇ ਦਾ ਤਨ ਹੈ, ਉਸ ਸਰੀਰ ਨੂੰ ਉਸੇ ਤਰ੍ਹਾਂ ਹੀ ਮੰਨ। ਜਿਸ ਮਨ ਦੇ ਅੰਦਰ ਪਰਮੇਸ਼ਰ ਦੀ ਪਰਮਾਤਮਾ ਦੀ ਪ੍ਰੇਮਾ ਭਗਤੀ ਨਹੀਂ। ਏਕ ਭਗਤ ਭਗਵਾਨ, ਇੱਕ ਵਾਹਿਗੁਰੂ ਜੀ ਦੀ ਭਗਤੀ ਨਹੀਂ। ਬਾਬਾ ਕਬੀਰ ਸਾਹਿਬ ਜੀ ਨੇ ਬੜੇ ਸੋਹਣੇ ਬਚਨ ਆਖੇ। ਉਹ ਕਹਿੰਦੇ ਨੇ ਮਹਾਰਾਜ, ਇਹ ਪਰਮਾਤਮਾ ਦੀ ਭਗਤੀ ਨੂੰ, ਵਾਹਿਗੁਰੂ ਜੀ ਨਾਮ ਨੂੰ ਸਿਮਰਨਾ, ਵਾਹਿਗੁਰੂ ਜੀ ਭੁੱਲ ਜਾਣਾ, ਇਹ ਵੀ ਇੱਕ ਬਹੁਤ ਵੱਡਾ ਅਪਰਾਧ ਹੈ। ਦੇਖੋ ਸੰਸਾਰ ਦੇ ਅੰਦਰ ਅਪਰਾਧ ਕੀ ਹੈ? ਜਦੋਂ ਤੁਸੀਂ ਕਿਸੇ ਚੀਜ਼ ਨੂੰ ਕਰਮਾਂ ਦੇ ਵਿੱਚ ਲੈ ਆਉਂਦੇ ਹੋ। ਕੋਈ ਚੀਜ਼ ਕਰਮਾਂ ਦੇ ਵਿੱਚ ਨਹੀਂ ਹੈ, ਸਿਰਫ ਤੁਹਾਡੀ ਮਸਤਿਕ ਦਾ, ਤੁਹਾਡੀ ਯਾਦ ਦਾ, ਤੁਹਾਡੀ ਸੋਚ ਦਾ ਹਿੱਸਾ ਹੈ। ਤੁਸੀਂ ਜੋ ਮਰਜ਼ੀ ਸੋਚੀ ਜਾਓ ਕਿ ਅਸੀਂ ਆਹ ਕਰ ਦੇਣਾ, ਉਹ ਕਰ, ਜੋ ਮਰਜ਼ੀ ਕਰਦੇ ਹੋ, ਸਿਰਫ ਸੋਚ ਦੇ ਅੰਦਰ।
ਦੁਨਿਆਵੀ ਕਾਨੂੰਨ ਦੇ ਮੁਤਾਬਕ ਤੁਹਾਨੂੰ ਕੋਈ ਸਜ਼ਾ ਨਹੀਂ, ਕਿਉਂਕਿ ਤੁਸੀਂ ਕੋਈ ਐਸਾ ਐਕਸ਼ਨ ਨਹੀਂ ਨਾ ਲਿਆ, ਐਸਾ ਕਰਮ ਨਹੀਂ ਕੀਤਾ ਜਿਸ ਕਰਮ ਦੇ ਸਦਕਾ ਤੁਹਾਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਵੇ। ਤੁਸੀਂ ਮਨ ਅੰਦਰ ਜੋ ਮਰਜ਼ੀ ਸੋਚ ਸਕਦੇ ਹੋ, ਸਾਡਾ ਦੁਨਿਆਵੀ ਕਾਨੂੰਨ ਕਹਿੰਦਾ ਹੈ ਤੁਸੀਂ ਸੋਚਣ ਦੇ ਲਈ ਬਿਲਕੁਲ ਆਜ਼ਾਦ ਹੋ, ਕਿਸੇ ਚੀਜ਼ ਦੀ ਪਾਬੰਦੀ ਨਹੀਂ ਹੈ ਸੋਚਣ ਦੇ ਉੱਤੇ। ਪਰ ਹਾਂ, ਜੇ ਸੋਚ ਦੇ ਵਿੱਚੋਂ ਕੰਮ ਕਰਮਾਂ ਤੱਕ ਆ ਗਿਆ ਤੇ ਉਹ ਕਰਮ ਅਤ ਦੇ ਨੀਚ ਹੋਏ, ਫਿਰ ਤੁਹਾਨੂੰ ਉਸ ਚੀਜ਼ ਦੀ ਸਜ਼ਾ ਜ਼ਰੂਰ ਦਿੱਤੀ ਜਾਵੇਗੀ। ਪਰ ਧਰਮ ਧਰਮ ਕਹਿੰਦਾ ਜੇ ਤੁਹਾਡੇ ਅੰਦਰ ਸੁਰਤੀ ਦੇ ਵਿੱਚ ਵੀ ਮਾੜਾ ਖਿਆਲ, ਮਾੜਾ ਵਿਚਾਰ ਪੈਦਾ ਹੋ ਗਿਆ ਤੇ ਸਮਝ ਲਓ ਤੁਸੀਂ ਉਹ ਕਰਮ ਜਿਹੜਾ ਕਿ ਉਹ ਕਰ ਦਿੱਤਾ। ਭਾਵ ਤੁਹਾਡੇ ਮਸਤਕ ਦੇ ਵਿੱਚ ਵੀ ਮਾੜਾ ਵਿਚਾਰ ਨਹੀਂ ਪੈਦਾ ਹੋਣਾ ਚਾਹੀਦਾ, ਕਿਉਂਕਿ ਜਿੱਥੇ ਵਾਹਿਗੁਰੂ ਨੇ, ਪਰਮਾਤਮਾ ਨੇ ਰਹਿਣਾ, ਜਿਵੇਂ ਅਸੀਂ ਗੁਰੂ ਘਰ ਨੂੰ, ਮੰਦਰ ਨੂੰ, ਮਸਜਿਦ ਨੂੰ ਪਰਮਾਤਮਾ ਦਾ ਘਰ ਸਮਝ ਕੇ ਇਸ ਦੇ ਅੰਦਰ ਬੜੇ ਬੜੀਆਂ ਸਾਵਧਾਨੀਆਂ ਵਰਤਦੇ ਹਾਂ, ਬੜਾ ਪਰਹੇਜ਼ ਵਰਤੀਦਾ ਹੈ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਰੱਬ ਦਾ ਘਰ ਹੈ, ਇਸ ਰੱਬ ਦੇ ਘਰ ਨੂੰ ਚੰਗੀ ਤਰ੍ਹਾਂ ਸੋਹਣੇ ਢੰਗ ਦੇ ਨਾਲ ਸਵਾਰ ਕੇ ਰੱਖਿਆ ਜਾਵੇ, ਤੇ ਅਸੀਂ ਉਸ ਤਰੀਕੇ ਦੇ ਨਾਲ ਹੀ ਕਰਮ ਕਰਦੇ ਹਾਂ। ਮਹਾਰਾਜ ਕਹਿੰਦੇ ਨੇ ਕਿ ਪਰਮਾਤਮਾ ਕੋਈ ਬਾਹਰ ਦੀ ਸੇਜਾ ਦੇ ਉੱਤੇ ਆਣ ਕੇ ਨਹੀਂ ਬੈਠਦਾ, ਪਰਮਾਤਮਾ ਨੇ ਤੁਹਾਡੀ ਮਨ ਰੂਪੀ ਸੇਜਾ ਦੇ ਉੱਤੇ ਆਣ ਕੇ ਬਹਿਣਾ। ਪਰ ਮਨ ਦੇ ਅੰਦਰ ਪਰਮਾਤਮਾ ਦੀ ਯਾਦ ਕੋਈ ਨਹੀਂ ਹੈ, ਮਨ ਦੇ ਅੰਦਰ ਪਰਮੇਸ਼ਰ ਦਾ ਜਿਹਨੂੰ ਕਹੀਏ ਕਿ ਧਿਆਨ ਹੀ ਕੋਈ ਨਹੀਂ ਹੈ। ਇਥੋਂ ਤੱਕ ਕਿ ਬਾਹਰ ਕੋਈ ਚੀਜ਼ ਹੋ ਰਹੀ ਹੈ, ਅੰਦਰ ਉਹਦਾ ਬਿਲਕੁਲ ਵੀ ਅਸਰ ਨਹੀਂ ਹੈ। ਤੁਸੀਂ ਦੇਖਿਆ ਹੋਵੇਗਾ ਅੱਜ ਦੇ ਸਮੇਂ ਦੇ ਅੰਦਰ ਬਹੁਤ ਸਾਰੇ ਪੂਜਾ ਪਾਠ ਹੋ ਰਹੇ ਨੇ। ਬੜੀ ਵਧੀਆ ਗੱਲ ਹੈ, ਬੰਦੇ ਨੂੰ ਪੂਜਾ ਪਾਠ ਕਰਨੇ ਚਾਹੀਦੇ ਨੇ, ਪਰ ਦੁੱਖ ਇਸ ਗੱਲ ਕਰਕੇ ਹੈ ਕਿ ਅਸੀਂ ਪੂਛਤ ਹੈ ਪਥਕ ਤੈ ਮਾਰਗ ਨਾ ਧਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ।
ਪਾਠ ਕਰਨਾ ਤੇ ਮਨ ਨੂੰ ਇੱਕ ਰਸਤੇ ਦੇ ਉੱਤੇ ਆਉਣਾ ਸੀ ਨਾ, ਅਸੀਂ ਰਸਤੇ ਤੇ ਆ ਗਏ ਹਾਂ। ਅੱਜ ਦੇਖਣ ਨੂੰ ਮਿਲਿਆ ਕਿ ਤਕਰੀਬਨ ਤਕਰੀਬਨ ਬਹੁਤ ਫਰਕ ਪਿਆ ਕਿ ਕਿ ਅੱਜ ਲੋਕ ਭਾਵੇਂ ਮਾਤਾਵਾਂ ਨੇ, ਭੈਣਾਂ ਨੇ, ਭਾਵੇਂ ਪੁਰਖ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਜ਼ਿਆਦਾ ਨਹੀਂ ਤੇ ਘਰ ਦੇ ਅੰਦਰ ਕਮ ਸੇ ਕਮ ਜਪਜੀ ਸਾਹਿਬ ਦੀ ਬਾਣੀ ਤੇ ਪੜ੍ਹੀ ਜਾਵੇ ਨਾ, ਕੋਸ਼ਿਸ਼ ਹੁੰਦੀ ਹੈ। ਪਰ ਪੁੱਛਤ ਹੈ ਪਤਕ ਤੈ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਐ। ਹੁਣ ਪਾਠ ਤੇ ਅਸੀਂ ਕਰ ਰਹੇ ਹਾਂ, ਪਰ ਜਿਹੜੀ ਪਾਠ ਦੀ ਮਰਿਆਦਾ ਹੈ, ਜੋ ਗੁਰਬਾਣੀ ਦਾ ਸਿਧਾਂਤ ਹੈ, ਉਹ ਸਾਡੇ ਜੀਵਨ ਦੇ ਵਿੱਚੋਂ ਵਿਸਰ ਗਿਆ। ਗੁਰਬਾਣੀ ਦਾ ਸਿਧਾਂਤ ਕੀ ਸੀ? ਧਿਆਨ ਨਾਲ ਸੁਣਿਓ। ਗੁਰਬਾਣੀ ਦਾ ਸਿਧਾਂਤ ਸੀ ਦਇਆ, ਧਰਮ ਔਰ ਗੁਰ ਕੀ ਸੇਵਾ, ਇਹ ਸੁਪਨੰਤਰ ਨਾਹੀ। ਸਾਡੇ ਹਿਰਦੇ 'ਚ ਦਇਆ ਨਹੀਂ ਹੈ, ਗੁਰੂ ਦੀ ਸੇਵਾ ਨਹੀਂ ਹੈ। ਆਪਾਂ ਅੱਗੇ ਵਿਚਾਰ ਕਰਾਂਗੇ ਗੁਰੂ ਦੀ ਸੇਵਾ ਕੀ ਹੈ। ਸੱਚੇ ਸਤਿਗੁਰੂ ਜੀ ਬਾਬਾ ਕਬੀਰ ਸਾਹਿਬ ਜੀ ਆਖਦੇ ਨੇ ਦਇਆ ਧਰਮ, ਪਹਿਲਾਂ ਦਇਆ, ਉਸ ਤੋਂ ਬਾਅਦ ਧਰਮ, ਫਿਰ ਧਰਮ ਤੋਂ ਅਗਲਾ ਪੜਾਅ ਸੀ ਗੁਰੂ ਦੀ ਸੇਵਾ, ਉਹ ਵੀ ਜੀਵਨ ਦੇ ਵਿੱਚ ਨਹੀਂ ਹੈ। ਅੱਜ ਤੁਸੀਂ ਦੇਖੋ ਹਰਮੰਦਰ ਸਾਹਿਬ ਦੇ ਅੰਦਰ, ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਹਰਮੰਦਰ ਸਾਹਿਬ ਦੇ ਅੰਦਰ ਜਦੋਂ ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ, ਬੇਸ਼ੁਮਾਰ ਦੌਲਤ ਖਰਚ ਕਰ ਦਿੱਤੀ ਜਾਂਦੀ ਹੈ, ਕਰਨ ਵਾਲਿਆਂ ਦੀ ਵੀ ਗਿਣਤੀ ਨਹੀਂ ਹੈ। ਪਰ ਜੇਕਰ ਅਸੀਂ, ਮੈਨੂੰ ਅਜੇ ਤੱਕ ਯਾਦ ਹੈ ਕਿ ਇਸ ਗੱਲ ਨੂੰ ਤਕਰੀਬਨ ਤਕਰੀਬਨ ਸੋਲਾਂ ਸਤਾਰਾਂ ਸਾਲ ਹੋ ਗਏ ਹੋਣਗੇ, ਉਦੋਂ ਕਿਸੇ ਨੇ ਨਾ ਫੇਸਬੁੱਕ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਪਾਈ, ਤੇ ਜਿਹੜੀ ਤਸਵੀਰ ਪਾਈ ਉਹਦੇ ਵਿੱਚ ਹਨੇਰੀ ਰਾਤ ਹੈ, ਤੇ ਹਨੇਰੀ ਰਾਤ ਦੇ ਅੰਦਰ ਸ਼੍ਰੀ ਹਰਮੰਦਰ ਸਾਹਿਬ ਉਹਨਾਂ ਨੇ ਦਿਖਾਇਆ, ਤੇ ਉਸ ਹਰਮੰਦਰ ਸਾਹਿਬ ਦੇ ਬਾਹਰ ਉਹਨਾਂ ਨੇ ਤਸਵੀਰ ਦੇ ਵਿੱਚ ਸੋਨਾ ਨਹੀਂ ਦਿਖਾਇਆ, ਵੈਸੇ ਦਿਖਾਈ। ਉਹਨਾਂ ਨੇ ਕਿਹਾ ਗੁਰੂ ਦਾ ਘਰ ਹੈ, ਦੇਖੋ ਕਿੱਡਾ ਵਧੀਆ ਲੱਗਦਾ ਹੈ।
ਗੁਰੂ ਨਾਨਕ ਸਾਹਿਬ ਜੀ ਦੀ ਆਪਣਾ ਸਿਧਾਂਤ ਸੀ ਕਿ ਮਨੁੱਖ ਦਾ ਜੀਵਨ ਸਾਦਾ ਹੋਣਾ ਚਾਹੀਦਾ ਹੈ। ਸਾਦਾ ਜੀਵਨ, ਸਾਦੀ ਪੋਸ਼ਾਕ, ਸਾਦੀ ਖੁਰਾਕ, ਇਹ ਕਦੀ ਬੰਦੇ ਨੂੰ ਨੁਕਸਾਨ ਨਹੀਂ ਦੇਣਗੇ। ਪਰ ਵਿਚਾਰ ਬਿਲਕੁਲ ਸਾਦੇ ਨਹੀਂ ਹੋਣੇ ਚਾਹੀਦੇ। ਵਿਚਾਰ ਬੰਦੇ ਦੇ ਬਹੁਤ ਉੱਚੇ ਹੋਣੇ ਚਾਹੀਦੇ ਤੇ ਵਿਚਾਰਾਂ ਦਾ ਜਨਮ ਸਾਡੇ ਆਚਰਣ ਦੇ ਵਿੱਚੋਂ ਹੁੰਦਾ, ਸਾਡੇ ਕਿਰਦਾਰ ਦੇ ਵਿੱਚੋਂ ਹੁੰਦਾ ਹੈ। ਵਾਹਿਗੁਰੂ ਜੀ ਕਿਰਪਾ ਕਰਨ ਕਿ ਆਪਾਂ ਉਸ ਟੌਪਿਕ ਤੋਂ ਬਾਹਰ ਨਹੀਂ ਜਾਵਾਂਗੇ ਕਿ ਅਸੀਂ ਬਾਹਰ ਮੰਦਰ ਦੀ, ਗੁਰੂ ਘਰ ਦੀ, ਹਰ ਧਾਰਮਿਕ ਸਥਾਨ ਦੀ ਸਫਾਈ ਕਰਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਉੱਥੇ ਉੱਥੇ ਕਿਸੇ ਨਾ ਕਿਸੇ ਤਰੀਕੇ ਰੱਬ ਸਾਡੀ ਸੋਚ ਦੇ ਵਿੱਚ ਹੈ ਕਿ ਇੱਥੇ ਰੱਬ ਦਾ ਘਰ ਹੈ। ਮਹਾਰਾਜ ਕਹਿੰਦੇ ਨੇ ਮਨ ਮੰਦਰ ਤਨ ਵੇਸ ਕਲੰਦਰ, ਆ ਸਰੀਰ ਵੀ ਰੱਬ ਦੇ ਰਹਿਣ ਦੇ ਘਰ ਹੈ, ਪਰ ਜਿਸ ਸੇਜਾ ਦੇ ਉੱਤੇ ਪਰਮਾਤਮਾ ਨੇ ਰਹਿਣਾ ਉਹ ਅੱਤ ਦੀ ਮਲੀਨ ਹੋਈ ਪਈ ਹੈ। ਉਹ ਅੱਤ ਦੀ ਮਲੀਨ। ਮਹਾਰਾਜ ਕਹਿੰਦੇ ਨੇ ਦਇਆ, ਧਰਮ ਔਰ ਗੁਰ ਕੀ ਸੇਵਾ ਇਹ ਸੁਪਨੰਤਰ ਨਾ ਨਾ ਜੀਵਨ ਦੇ ਵਿੱਚ ਦਇਆ, ਨਾ ਗੁਰੂ ਦੀ ਸੇਵਾ, ਨਾ ਧਰਮ, ਇਹ ਚੀਜ਼ਾਂ ਨਹੀਂ। ਤੇ ਫਿਰ ਕੇਵਲ ਤੇ ਕੇਵਲ ਇੱਕ ਚੀਜ਼ ਉਹ ਸੀ ਸਾਡੇ ਜੀਵਨ ਦੇ ਵਿੱਚ ਦਿਖਾਵਾ। ਇਹਦੇ ਤੋਂ ਗੁਰੇਜ਼ ਕਰੀਏ। ਸਤਿਗੁਰ ਦੀ ਬਾਣੀ ਕਹਿੰਦੀ ਹੈ ਏਕ ਭਗਤ ਭਗਵਾਨ ਜਹ ਪ੍ਰਾਣੀ ਕੇ ਨਾਹੀ ਮਨ। ਇੱਕ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਤੋਂ ਬਗੈਰ ਮਹਾਰਾਜ ਕਹਿੰਦੇ ਨੇ ਇਸ ਨੂੰ ਮਨੁੱਖ ਕਹਿਣਾ ਵੀ ਮੁਸ਼ਕਲ ਹੈ। ਜਿਸ ਮਨ ਅੰਦਰ ਵਾਹਿਗੁਰੂ ਜੀ ਨੇ ਪ੍ਰਗਟ ਹੋਣਾ ਸੀ, ਉਹ ਮਨ ਸਾਡਾ ਮੈਲ ਦੇ ਨਾਲ ਭਰਿਆ ਪਿਆ ਹੈ। ਤੇ ਮੈਂ ਫਿਰ ਬੇਨਤੀ ਕਰਦੀ ਹਾਂ, ਸਾਡੇ ਸਮਾਜ ਦਾ ਵਿਧੀ ਵਿਧਾਨ ਹੈ, ਕਾਨੂੰਨ ਹੈ, ਤੁਸੀਂ ਮਨ ਅੰਦਰ ਜੋ ਮਰਜ਼ੀ ਸੋਚ ਲਓ, ਕੋਈ ਮੁਸ਼ਕਲ ਨਹੀਂ ਹੈ। ਕੋਈ ਕੋਰਟ, ਕੋਈ ਕਚਹਿਰੀ ਤੁਹਾਨੂੰ ਸਜ਼ਾ ਨਹੀਂ ਦੇ ਸਕਦੀ। ਤੁਸੀਂ ਮਨ ਅੰਦਰ ਸੋਚਦੇ ਹੋ, ਕਿਉਂ ਸੋਚ ਰਹੇ ਹੋ? ਪਰ ਧਰਮ ਇਹਦੀ ਰੱਤਾ ਜਿੰਨੀ ਵੀ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਧਰਮ ਜਿਹੜਾ ਹੈ ਨਾ ਉਹ ਅੰਦਰੋਂ ਤੇ ਬਾਹਰੋਂ ਇੱਕੋ ਜਿਹਾ। ਅੰਦਰੋਂ ਹੀ ਬੰਦੇ ਦਾ ਕਿਰਦਾਰ ਜਿਹੜਾ ਹੈ ਉਹ ਪ੍ਰਗਟ ਹੋ ਕੇ ਬਾਹਰ ਨਿਕਲੇਗਾ।
ਜੇ ਅੰਦਰ ਸਾਫ਼ ਨਹੀਂ ਹੈ, ਜੇ ਅੰਦਰ ਪਵਿੱਤਰ ਨਹੀਂ ਹੈ, ਤੇ ਮਾਨੋ ਸਾਡੇ ਯਤਨ ਏਦਾਂ ਨੇ ਕਿ ਜਿਵੇਂ ਕੋਈ ਮਨੁੱਖ ਮਕਾਨ ਤੇ ਚਾਰ ਮੰਜ਼ਲੀ ਬਣਾਉਣਾ ਚਾਹੁੰਦਾ ਹੈ, ਪਰ ਉਹਦੀਆਂ ਨੀਹਾਂ ਹੀ ਨਹੀਂ ਪੁੱਟੀਆਂ। ਹੁਣ ਤੁਸੀਂ ਦੇਖੋ ਕਿ ਉਹ ਇਮਾਰਤ ਜਿਸ ਇਮਾਰਤ ਦੀਆਂ ਨੀਹਾਂ ਹੀ ਨਹੀਂ ਹਨ, ਉਹ ਕਿਤਨੇ ਚਿਰ ਤੱਕ ਕਾਇਮ ਰਹਿ ਪਵੇਗੀ। ਮਹਾਰਾਜ ਕਹਿੰਦੇ ਨੇ ਕਾਚੀ ਟਹਿ, ਜਿਹੜੀ ਕੱਚੀ ਦੀਵਾਰ ਹੈ ਉਹ ਢਹਿ ਰਹੀ ਹੈ, ਕਾਹੇ ਗੱਚ ਲਾਵੋ। ਮਹਾਰਾਜ ਕਹਿੰਦੇ ਨੇ ਆਹ ਦੀਵਾਰ ਕੱਚੀ ਹੈ ਤੇ ਤੁਸੀਂ ਕੱਚੀ ਦੀਵਾਰ ਨੂੰ ਰੇਤਾ ਦੇ ਨਾਲ, ਮਿੱਟੀ ਦੇ ਨਾਲ ਲਿਪਦੇ ਪਏ ਹੋ, ਕਾਹਦੇ ਵਾਸਤੇ? ਮਹਾਰਾਜ ਕਹਿੰਦੇ ਨੇ ਜਿੱਥੇ ਰੱਬ ਨੇ ਪ੍ਰਗਟ ਹੋਣਾ ਹੈ, ਜਿਉ ਮੈਲੇ ਬਾਹਰੋਂ ਨਿਰਮਲ। ਅਸੀਂ ਬਹੁਤਾਤ, ਮੈਂ ਆਪਣੇ ਆਪ ਨੂੰ ਵਾਹਿਗੁਰੂ ਤੋਂ ਡਰ ਕੇ ਗੱਲ ਕਹਿਣਾ, ਮਹਾਰਾਜ ਅਸੀਂ ਉਤਨੇ ਯੋਗ ਨਹੀਂ ਕੋਈ। ਮੈਂ ਹਮੇਸ਼ਾ ਇਹ ਗੱਲ ਕਹਿਣਾ ਮੈਂ ਆਪਣੇ ਬਾਰੇ, ਮਹਾਰਾਜ ਅਸੀਂ ਉਹ ਮਸੰਦ ਹਾਂ ਜਿਹਦੇ ਹਾਥੀ ਦੇ ਦੰਦ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ। ਵਾਹਿਗੁਰੂ ਤੂੰ ਕਿਰਪਾ ਕਰੀਂ, ਜੋ ਕਹਿ ਰਹੇ ਹਾਂ ਸਾਡੇ ਜੀਵਨ ਦੇ ਵਿੱਚ ਆ ਜਾਵੇ। ਅਸੀਂ ਕਹਿੰਦੇ ਕੁਝ ਹੋਰ ਹਾਂ, ਕਰਦੇ ਕੁਝ ਹੋਰ ਹਾਂ। ਬਾਣੀ ਕਹਿੰਦੀ ਹੈ ਜਿਨ ਮਨ ਹੋਰ ਮੁਖ ਹੋਰ ਕਾਂਢੇ ਕਚਿਆ। ਅਸੀਂ ਬੈਠੇ ਦਿੱਲੀ ਵਾਲੀ ਬੱਸ ਦੇ ਵਿੱਚ ਆ, ਜਾਣਾ ਹਰਮੰਦਰ ਸਾਹਿਬ ਜਾਣੇ ਹਾਂ, ਕਿਵੇਂ ਪਹੁੰਚ ਜਾਵਾਂਗੇ? ਇਸੇ ਕਰਕੇ ਅੱਜ ਹਰ ਬੰਦਾ ਪੂਜਾ ਪਾਠ ਕਰ ਰਿਹਾ ਹੈ, ਪਰ ਆਤਮਿਕ ਸੁੱਖ ਨਹੀਂ, ਉਹ ਆਨੰਦ ਨਹੀਂ ਹੈ। ਜਿਸ ਆਨੰਦ ਦੀ ਗੱਲ ਗੁਰੂ ਦੀ ਬਾਣੀ ਕਰਦੀ ਹੈ, ਧਰਮ ਕਰਦਾ ਹੈ, ਉਹ ਆਨੰਦ ਸਾਡੇ ਜੀਵਨ ਦੇ ਵਿੱਚ ਨਹੀਂ, ਕਿਉਂਕਿ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਫਰੀਦ ਸਾਹਿਬ ਕਹਿੰਦੇ ਨੇ ਜਿਨ੍ਹਾਂ ਦੇ ਮੁਖ ਹੋਰ ਨੇ, ਸੁਰਤ ਕਿਤੇ ਹੋਰ ਟਿਕੀ ਕੋਈ ਕਹੇ, ਉਹ ਦਰ ਅਸਲ ਅੰਦਰੋਂ ਬੰਦੇ ਉਹ ਕੱਚੇ ਨੇ, ਉਹ ਪੱਕੇ ਨੇ। ਅਸੀਂ ਕੋਸ਼ਿਸ਼ ਕਰੀਏ ਮਹਾਰਾਜ ਇਹ ਬਾਣੀ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਤਰਲਾ ਮਾਰ ਸਕਦੇ ਹਾਂ।
ਬਾਕੀ ਸਭ ਕੁਝ ਉਸ ਵਾਹਿਗੁਰੂ ਜੀ ਦੇ ਹੱਥ ਵੱਸ ਦੇ ਵਿੱਚ ਹੈ। ਬਾਬਾ ਕਬੀਰ ਸਾਹਿਬ ਕਹਿ ਰਹੇ ਨੇ ਕਿ ਮਹਾਰਾਜ, ਤੇ ਮੈਂ ਦੇਖੋ ਬੰਦਗੀ ਕਰਨ ਵਾਲਿਆਂ ਨੇ ਕਦੀ ਵੀ ਆਪਣੇ ਆਪ ਨੂੰ ਜਣਾਇਆ ਨਹੀਂ। ਜਿੰਨੇ ਵੀ ਭਗਤੀ ਕਰਨ ਵਾਲੇ ਨੇ ਕਦੀ ਨਹੀਂ ਉਹਨਾਂ ਨੇ ਆਖਿਆ ਕਿ ਸਾਡੇ ਤੋਂ ਵੱਡਾ ਸੂਰਮਾ ਕੋਈ ਨਹੀਂ, ਸਾਡੇ ਤੋਂ ਵੱਡਾ ਗਿਆਨੀ ਕੋਈ ਨਹੀਂ, ਸਾਡੇ ਤੋਂ ਵੱਡਾ ਵਿਦਵਾਨ ਨਹੀਂ, ਬਿਲਕੁਲ ਨਹੀਂ। ਸਤਿਗੁਰ ਦੀ ਬਾਣੀ ਪੜੋ, ਮਹਾਰਾਜ ਕਹਿੰਦੇ ਨੇ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਹੁਣ ਤੁਸੀਂ ਇਹ ਗੱਲ ਤਵੱਜੋ ਦਿਓ ਇਸ ਗੱਲ ਦੇ ਵੱਲ ਕਿ ਧਰਮ ਦੇ ਅੰਦਰ ਮੈਂ ਕਹਿੰਦਾ ਕਿੰਨਾ ਰਸ ਹੋਵੇਗਾ ਧਰਮ ਦੇ ਅੰਦਰ। ਮੈਂ ਕੋਸ਼ਿਸ਼ ਕਰਾਂਗਾ ਕਿ ਚਾਰ ਪੁਰਖਾਂ ਦੀਆਂ ਉਦਾਹਰਨਾਂ ਦਿਆਂ। ਉਹ ਪੁਰਖ ਨਹੀਂ, ਉਹ ਮਹਾਨ ਪੁਰਖ ਨੇ। ਸਭ ਤੋਂ ਪਹਿਲਾਂ ਮਹਾਤਮਾ ਬੁੱਧ। ਅੱਜ ਕੋਈ ਵੀ ਮਨੁੱਖ ਹੈ, ਭਾਵੇਂ ਮੈਂ ਹਾਂ ਭਾਵੇਂ ਤੁਸੀਂ ਹੋ, ਸਾਡੀ ਸਭ ਤੋਂ ਪਹਿਲਾਂ ਜਿਹੜੀ ਜ਼ਰੂਰਤ ਹੈ ਉਹ ਹੈ ਸੁੱਖ। ਤੁਹਾਨੂੰ ਵੀ ਚਾਹੀਦੇ ਨੇ, ਮੈਨੂੰ ਵੀ ਚਾਹੀਦੇ ਨੇ, ਅਸੀਂ ਸਾਰੇ ਗ੍ਰਸਤੀ ਹਾਂ। ਅਜੇ ਸਾਡੀ ਜਿਹੜੀ ਲੋੜ ਹੈ ਨਾ, ਉਹ ਇਤਨੀ ਕੁ ਲੋੜ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਬੱਚਾ ਤਿੰਨ ਚਾਰ ਸਾਲਾਂ ਦਾ ਹੁੰਦਾ ਹੈ, ਉਦੋਂ ਉਹਦੀ ਖੁਰਾਕ ਵੀ ਹੋਰ ਹੁੰਦੀ ਹੈ, ਉਹਦੇ ਕੱਪੜੇ ਵੀ ਹੋਰ ਹੁੰਦੇ ਨੇ। ਪਰ ਜਦੋਂ ਉਹੀ ਬੱਚਾ ਜਵਾਨ ਹੋ ਜਾਂਦਾ, ਉਹਦੀ ਖੁਰਾਕ ਵੀ ਬਦਲ ਜਾਂਦੀ ਹੈ, ਉਹਦੀ ਲੋੜ ਵੀ ਬਦਲ ਜਾਂਦੀ ਹੈ, ਉਹਦੀ ਪੋਸ਼ਾਕ ਵੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਅਸੀਂ ਸਾਰੇ ਜਿੰਨੇ ਵੀ ਗ੍ਰਸਤੀ ਹਾਂ ਨਾ, ਅਜੇ ਸਾਡੀਆਂ ਲੋੜਾਂ ਕੇਵਲ ਸੁੱਖਾਂ ਤੱਕ ਟਿਕੀਆਂ ਹੋਈਆਂ ਨੇ। ਭਾਵੇਂ ਮੈਂ ਆ, ਭਾਵੇਂ ਤੁਸੀਂ ਹੋ, ਭਾਵੇਂ ਕੋਈ ਵੀ ਹੈ। ਪਰ ਇੱਕ ਗੱਲ ਮੰਨਣੀ ਪਵੇਗੀ ਕਿ ਇਸ ਸੁੱਖ ਤੋਂ ਵੀ ਉੱਤੇ ਇੱਕ ਪਰਮ ਸੁੱਖ ਹੈ, ਆਨੰਦ ਹੈ। ਜਿਸ ਪਰਮ ਆਨੰਦ ਤੇ ਸੁੱਖ ਨੂੰ ਮਹਾਤਮਾ ਬੁੱਧ ਨੇ ਪਛਾਣ ਲਿਆ, ਉਹਨੇ ਸੁੱਖਾਂ ਦੀ ਚਾਰ ਦੀਵਾਰੀ ਤਿਆਗ ਦਿੱਤੀ। ਸੁੱਖਾਂ ਦੀ ਚਾਰ ਦੀਵਾਰੀ ਨੂੰ ਤਿਆਗ ਕੇ ਉਹ ਸੱਤ ਦੀ ਖੋਜ ਦੇ ਵਿੱਚ ਨਿਕਲ ਗਏ। ਫਿਰ ਉਹਨਾਂ ਨੂੰ ਮਹਿਸੂਸ ਹੋਇਆ ਕਿ ਸੱਤ ਬਾਹਰ ਨਹੀਂ ਹੈ, ਸੱਤ ਤੇ ਮਨੁੱਖ ਦੇ ਅੰਦਰ ਹੀ ਹੈ। ਜਿਵੇਂ ਲੋਭ, ਲਾਲਚ, ਕਾਮ, ਕ੍ਰੋਧ, ਅਹੰਕਾਰ ਇਹ ਮਨੁੱਖ ਦੇ ਅੰਦਰ ਹੀ ਹੈ। ਇਸੇ ਤਰ੍ਹਾਂ ਸਹਿਜ, ਦਇਆ, ਧਰਮ ਇਹ ਇਹ ਸਭ ਮਨੁੱਖ ਦੇ ਅੰਦਰ ਹੀ ਹੈ। ਜੋ ਕਿਛ ਪਾਇਆ ਸੋ ਏਕਾ ਵਾਰ, ਹਰ ਬੰਦੇ ਦੇ ਅੰਦਰ ਹੈ, ਹਰ ਮਨੁੱਖ ਦੇ ਅੰਦਰ ਹੈ।
ਉਹ ਕੈਸਾ ਪਰਮ ਸੁੱਖ ਹੋਵੇਗਾ ਜਿਸ ਪਰਮ ਸੁੱਖ ਦੇ ਅੱਗੇ ਰਾਜ ਸਿੰਘਾਸਣ ਤਿਆਗ ਦਿੱਤੇ ਗਏ। ਇਸੇ ਤਰ੍ਹਾਂ ਉਜੈਨ ਦਾ ਰਾਜਕੁਮਾਰ ਭਰਥਰੀ, ਬਾਬਾ ਨਾਨਕ ਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਪਰ ਬਾਬਾ ਨਾਨਕ ਜੀ ਦੀ ਮੁਲਾਕਾਤ ਤੋਂ ਪਹਿਲਾਂ ਉਹਨਾਂ ਨੇ ਡਿਸਾਈਡ ਕੀਤਾ, ਫੈਸਲਾ ਕੀਤਾ ਕਿ ਮੈਂ ਰਾਜ ਭਾਗ ਛੱਡ ਦੇਣਾ। ਜਦੋਂ ਰਾਜ ਭਾਗ ਛੱਡਿਆ, ਇਹਦਾ ਮਤਲਬ ਕਿ ਕੋਈ ਚੀਜ਼ ਐਸੀ ਹੈ ਜੋ ਰਾਜ ਭਾਗ ਤੋਂ ਵੀ ਉੱਤੇ ਹੈ, ਜੋ ਸੱਚਮੁੱਚ ਜੀਵਨ ਦੇ ਵਿੱਚ ਪਰਮ ਸੁੱਖ ਦਿੰਦੀ ਹੈ, ਪਰਮ ਆਨੰਦ ਦਿੰਦੀ ਹੈ, ਤੇ ਜਿਸ ਆਨੰਦ ਦਾ ਕੋਈ ਵਿਪਰੀਤ ਸ਼ਬਦ ਹੀ ਨਹੀਂ ਹੈ। ਜਦੋਂ ਭਰਥਰੀ ਜੋਗੀ ਨੇ ਇਹ ਮਹਿਸੂਸ ਕੀਤਾ ਕਿ ਇਹ ਦੁਨੀਆ ਛਲ ਹੈ, ਦੁਨੀਆ ਧੋਖਾ ਹੈ, ਇਸ ਤੋਂ ਵੱਧ ਕੇ ਦੁਨੀਆ ਕੁਝ ਵੀ ਨਹੀਂ ਹੈ, ਉਹਨਾਂ ਨੇ ਰਾਜ ਭਾਗ ਛੱਡ ਦਿੱਤਾ। ਉਹਨਾਂ ਨੇ ਵੀ ਸੱਤ ਦੀ ਜਿਹੜੀ ਹੈ ਖੋਜ ਕਰਨ ਦੇ ਲਈ ਘਰੋਂ ਟੁਰ ਪਏ।